ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਸ਼ਤਾਬਦੀ ਅਤੇ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਤਿੰਨ ਸੌ ਪੰਜਾਹ ਸਾਲਾ ਗੁਰਿਆਈ ਦਿਵਸ ਨੂੰ ਸਮਰਪਿਤ dastar-e-virasat club ਰਜਿਸਟਰਡ ਵੱਲੋਂ ਨੈਸ਼ਨਲ ਦਸਤਾਰ ਕੱਪ ਦੋ ਹਜ਼ਾਰ ਪੱਚੀ ਪੰਜ ਅਗਸਤ ਦਿਨ ਮੰਗਲਵਾਰ ਸਵੇਰੇ ਸਾਢੇ ਅੱਠ ਵਜੇ ਗੁਰਦੁਆਰਾ ਸ੍ਰੀ ਦੁਖ ਨਿਵਾਰਨ ਸਾਹਿਬ ਪਟਿਆਲਾ ਵਿਖੇ ਬੜੇ ਉਤਸ਼ਾਹ ਨਾਲ ਕਰਵਾਇਆ ਜਾ ਰਿਹਾ ਹੈ। ਇਸ ਮੁਕਾਬਲੇ ਵਿੱਚ ਭਾਗ ਲੈਣ ਲਈ ਗਰੁੱਪ ਏ ਅੱਠ ਤੋਂ ਸੋਲਾਂ ਸਾਲ ਤੱਕ ਦੇ ਬੱਚੇ, ਪਹਿਲਾ ਇਨਾਮ ਇਕਵੰਜਾ ਸੌ ਰੁਪਏ, ਦੂਜਾ ਇਨਾਮ ਇੱਕੀ ਸੌ ਰੁਪਏ, ਤੀਜਾ ਇਨਾਮ ਗਿਆਰਾਂ ਸੌ ਰੁਪਏ। ਗਰੁੱਪ ਬੀ ਸਤਾਰਾਂ ਤੋਂ ਚੌਵੀ ਸਾਲ ਤੱਕ ਦੇ ਬੱਚੇ, ਪਹਿਲਾ ਇਨਾਮ ਇਕਵੰਜਾ ਸੌ ਰੁਪਏ, ਦੂਜਾ ਇਨਾਮ ਇੱਕੀ ਸੌ ਰੁਪਏ, ਤੀਜਾ ਇਨਾਮ ਗਿਆਰਾਂ ਸੌ ਰੁਪਏ। ਗਰੁੱਪ ਸੀ ਓਪਨ ਦੁਮਾਲਾ ਅੱਠ ਤੋਂ ਚੌਵੀ ਸਾਲ ਤੱਕ ਦੇ ਬੱਚੇ, ਪਹਿਲਾ ਇਨਾਮ ਇਕਵੰਜਾ ਸੌ ਰੁਪਏ, ਦੂਜਾ ਇਨਾਮ ਇੱਕੀ ਸੌ ਰੁਪਏ, ਤੀਜਾ ਇਨਾਮ ਗਿਆਰਾਂ ਸੌ ਰੁਪਏ ਦੇ ਨਾਲ ਸਨਮਾਨਿਤ ਕੀਤਾ ਜਾਵੇਗਾ ਅਤੇ ਸਾਰੇ ਹੀ ਜੇਤੂਆਂ ਨੂੰ ਕੱਪ ਵੀ ਦਿੱਤੇ ਜਾਣਗੇ। ਐਂਟਰੀ ਫੀਸ ਸੌ ਰੁਪਏ ਰਹੇਗੀ। ਵਿਸ਼ੇਸ਼ ਸਹਿਯੋਗ ਮੈਨੇਜਰ ਅਤੇ ਹੈੱਡ ਗ੍ਰੰਥੀ ਸਾਹਿਬ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ਼੍ਰੀ ਦੁਖ ਨਿਵਾਰਨ ਸਾਹਿਬ ਪਟਿਆਲਾ। ਵਧੇਰੇ ਜਾਣਕਾਰੀ ਲਈ ਇਹਨਾਂ ਨੰਬਰਾਂ ਤੇ ਸੰਪਰਕ ਕਰੋ। ਇਸ ਪ੍ਰੋਗਰਾਮ ਦਾ ਸਿੱਧਾ ਪ੍ਰਸਾਰਣ ਤੁਸੀਂ YouTube channel A R K Punjabi T V ਤੇ ਦੇਖ ਸਕਦੇ ਹੋ।
ਪੱਗ ਤੇ ਪ੍ਰਾਊਡ ਸਾਨੂੰ, ਪੱਗ ਤੇ ਪ੍ਰਾਊਡ ਐ।